ਤੁਸੀਂ Facebook ਤੋਂ ਪੈਸੇ ਨਹੀਂ ਬਣਾ ਸਕਦੇ, ਇਹ ਮੈਂ ਨਹੀਂ ਇਹ ਵਾਲਾ ਨੋਟੀਫਿਕੇਸ਼ਨ ਕਹਿ ਰਿਹਾ, ਕਿਉਂਕਿ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦੇ ਪ੍ਰੋਫਾਈਲਾਂ ਜਾਂ ਪੇਜਾਂ ਦੇ ਵਿੱਚ ਇੱਕ ਇਸ਼ੂ ਦੇਖਣ ਨੂੰ ਮਿਲ ਰਿਹਾ, ਜਿਸ ਉੱਪਰ ਲਿਖਿਆ ਹੋਇਆ "you can't get paid". ਉਹ ਜਦੋਂ ਵੀ ਆਪਣਾ ਪੇਜ ਓਪਨ ਕਰਦੇ ਨੇ ਤੇ ਪ੍ਰੋਫੈਸ਼ਨਲ ਡੈਸ਼ਬੋਰਡ ਤੇ ਕਲਿੱਕ ਕਰਕੇ ਉੱਪਰ ਸਕਰੋਲ ਕਰਕੇ ਮੋਨੋਟਾਈਜੇਸ਼ਨ ਦੇ ਉੱਪਰ ਕਲਿੱਕ ਕਰਦੇ ਨੇ, ਤਾਂ ਇੱਥੇ ਉਹਨਾਂ ਨੂੰ ਲਿਖਿਆ ਹੋਇਆ ਦਿਖਾਈ ਦੇ ਰਿਹਾ "you can't get paid". ਜੇ ਤੁਹਾਨੂੰ ਵੀ ਪੇਜ ਜਾਂ ਪ੍ਰੋਫਾਈਲ 'ਚ ਇਹ ਵਾਲਾ ਇਸ਼ੂ ਦਿਖਾਈ ਦਿੰਦਾ ਹੈ, ਤਾਂ ਇਸ ਵੀਡੀਓ ਨੂੰ ਇੱਕ ਵਾਰ ਧਿਆਨ ਨਾਲ ਪੂਰੀ ਜ਼ਰੂਰ ਦੇਖ ਲਿਓ। ਇਸ ਉੱਪਰ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ "you can't get paid", ਤੁਹਾਨੂੰ ਪੈਸੇ ਨਹੀਂ ਮਿਲ ਸਕਦੇ। ਅੱਗੇ ਤੁਸੀਂ ਦੇਖ ਸਕਦੇ ਹੋ ਲਿਖਿਆ ਹੋਇਆ "Your payment account was recently updated for security purpose. Your earning are on hold until 2 December 2025." ਸੋ ਹੋ ਸਕਦਾ ਹੈ ਤੁਹਾਨੂੰ 2 ਦਸੰਬਰ 2025 ਤੋਂ ਇਲਾਵਾ ਤੁਹਾਡੇ ਪੇਜ ਜਾਂ ਪ੍ਰੋਫਾਈਲ ਤੇ ਕੋਈ ਹੋਰ ਡੇਟ ਦਿਖਾਈ ਦਿੰਦੀ ਹੋਵੇ। ਸੋ ਇਸ ਦੇ ਹਿਸਾਬ ਨਾਲ ਜਿਹੜਾ ਇੱਥੇ ਲਿਖਿਆ ਹੋਇਆ, Facebook ਕਹਿ ਰਹੀ ਆ ਕਿ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਤੇ ਹੁਣੇ-ਹੁਣੇ ਨਵਾਂ ਪੇ ਆਊਟ ਅਕਾਊਂਟ ਬਣਾਇਆ ਏ ਜਾਂ ਉਸ ਵਿੱਚ ਕੁਝ ਅਪਡੇਟ ਕੀਤਾ ਏ, ਜਿਸ ਦੇ ਕਾਰਨ ਜੋ ਵੀ ਡੇਟ ਤੁਹਾਨੂੰ ਦਿਖਾਈ ਦਿੰਦੀ ਆ, ਉਹ ਡੇਟ ਤੱਕ ਤੁਹਾਡੀ ਅਰਨਿੰਗ ਹੋਲਡ ਤੇ ਰੱਖੀ ਗਈ ਆ ਤੇ ਉਨੀ ਤਰੀਕ ਤੱਕ ਤੁਸੀਂ Facebook ਤੋਂ ਪੈਸੇ ਨਹੀਂ ਲੈ ਸਕਦੇ। ਪਰ ਹੈਰਾਨੀ ਦੀ ਗੱਲ ਤਾਂ ਇਹ ਆ ਕਿ ਜਿਹੜੇ ਪੇਜਾਂ ਜਾਂ ਪ੍ਰੋਫਾਈਲਾਂ ਤੇ ਅੱਜ ਤੋਂ 4 ਜਾਂ 5 ਮਹੀਨੇ ਪਹਿਲਾਂ ਪੇ ਆਊਟ ਸੈਟਅਪ ਕਰ ਦਿੱਤਾ ਗਿਆ ਸੀ, ਉਹਨਾਂ ਪੇਜਾਂ ਤੇ ਵੀ ਇਹ ਵਾਲਾ ਇਸ਼ੂ ਆ ਰਿਹਾ, ਜਿਹਦੇ ਵਿੱਚ ਲਿਖਿਆ ਹੋਇਆ ਕਿ ਤੁਸੀਂ ਹੁਣੇ-ਹੁਣੇ ਆਪਣਾ ਪੇ ਆਊਟ ਅਪਡੇਟ ਕੀਤਾ ਹੈ ਜਾਂ ਨਵਾਂ ਬਣਾਇਆ ਹੈ, ਜਦੋਂ ਕਿ ਉਹਨਾਂ ਲੋਕਾਂ ਨੇ ਆਪਣੇ ਪੇਜਾਂ ਦੇ ਉੱਪਰ ਅੱਜ ਤੋਂ 4 ਜਾਂ 5 ਮਹੀਨੇ ਪਹਿਲਾਂ ਪੇ ਆਊਟ ਬਣਾ ਲਿਆ ਸੀ। ਹੁਣ ਇਹ ਸਮਝਦੇ ਹਾਂ ਕਿ ਆਖਰ ਇਹ ਇਸ਼ੂ ਆਉਂਦਾ ਕਿਉਂ ਹੈ, ਤਾਂ ਕਿ ਤੁਹਾਨੂੰ ਵੀ ਸਾਰਾ ਕੁਝ ਸਹੀ-ਸਹੀ ਪਤਾ ਲੱਗ ਸਕੇ। ਦੇਖੋ, ਜਦੋਂ ਵੀ ਤੁਸੀਂ ਆਪਣੇ ਪੇਜ ਜਾਂ ਪ੍ਰੋਫਾਈਲ ਦੇ ਪੇ ਆਊਟ ਅਕਾਊਂਟ ਦੇ ਵਿੱਚ ਜਾਂ ਤਾਂ ਬੈਂਕ ਐਡ ਕਰਦੇ ਹੋ ਜਾਂ ਕੋਈ ਬੈਂਕ ਚੇਂਜ ਕਰਦੇ ਹੋ, ਜਾਂ ਫਿਰ ਤੁਹਾਡੇ ਨਾਮ ਦਾ ਆਪਸ ਵਿੱਚ ਮੈਚ ਨਹੀਂ ਹੋਣਾ, ਜਿਵੇਂ ਕਿ ਬੈਂਕ ਦੇ ਵਿੱਚ ਤੁਹਾਡਾ ਨਾਮ ਹੋਰ ਆ ਤੇ ਪੇ ਆਊਟ ਦੇ ਵਿੱਚ ਤੁਸੀਂ ਕੋਈ ਨਾਮ ਹੋਰ ਲਿਖ ਲਿਆ, ਜਾਂ ਫਿਰ ਕੀ ਹੁੰਦਾ ਹੈ ਕਿ ਤੁਸੀਂ payout source transfer form ਭਰਿਆ ਹੋਵੇ, ਜਾਂ ਫਿਰ ਤੁਸੀਂ Business info update ਕੀਤੀ ਹੋਵੇ, ਜਾਂ ਫਿਰ ਤੁਹਾਡੇ ਪੈਨ ਕਾਰਡ ਦਾ ਨਾਮ ਤੁਹਾਡੇ ਪੇ ਆਊਟ ਅਕਾਊਂਟ ਦੇ ਨਾਮ ਨਾਲ ਮੈਚ ਨਾ ਹੁੰਦਾ ਹੋਵੇ, ਜਾਂ ਫਿਰ ਤੁਹਾਡੇ ਅਕਾਊਂਟ ਤੇ ਪਹਿਲਾਂ ਕੋਈ ਐਡਮਿਨ ਹੋਰ ਹੋਵੇ ਤੇ ਹੁਣ ਕੋਈ ਐਡਮਿਨ ਚੇਂਜ ਹੋ ਗਿਆ ਹੋਵੇ, ਜਾਂ ਫਿਰ ਤੁਹਾਡਾ ਕੋਈ ਟੂਲ ਕਿਸੇ ਹੋਰ ਪੇ ਆਊਟ ਨਾਲ ਲਿੰਕ ਹੋਵੇ। ਇਹ ਨੇ ਉਹ ਮੇਨ ਕਾਰਨ, ਜੇ ਇਹਨਾਂ ਵਿੱਚੋਂ ਕੁਝ ਵੀ ਤੁਸੀਂ ਆਪਣੇ ਪੇ ਆਊਟ ਅਕਾਊਂਟ ਦੇ ਵਿੱਚ ਕਰਦੇ ਹੋ ਤਾਂ ਤੁਹਾਨੂੰ ਇਹ ਵਾਲਾ ਇਸ਼ੂ ਆ ਜਾਂਦਾ ਹੈ। ਪਰ ਕਈ ਦਿਨਾਂ ਤੋਂ ਇਹ ਇਸ਼ੂ ਉਹਨਾਂ ਨੂੰ ਵੀ ਆ ਰਿਹਾ ਜਿਨ੍ਹਾਂ ਨੇ ਆਪਣੇ ਪੇ ਆਊਟ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਜਾਂ ਕੋਈ ਵੀ ਅਪਡੇਟ ਨਹੀਂ ਕੀਤਾ। ਸਗੋਂ ਇਹ ਉਹਨਾਂ ਨੂੰ ਵੀ ਆ ਰਿਹਾ ਜਿਨ੍ਹਾਂ ਨੇ ਆਪਣਾ ਪੇ ਆਊਟ ਸੈਟਅਪ ਅੱਜ ਤੋਂ 4-5 ਮਹੀਨੇ ਪਹਿਲਾਂ ਸਹੀ ਤਰੀਕੇ ਦੇ ਨਾਲ ਕਰ ਲਿਆ ਸੀ। ਜਿਹੜਾ ਹੁਣ ਇਹ ਇਸ਼ੂ ਆਉਣ ਦਾ ਕਾਰਨ ਆ, ਉਹ ਹੈਗਾ Facebook ਪਾਲਿਸੀ। ਨਵੰਬਰ 2024 ਤੋਂ ਬਾਅਦ Facebook ਨੇ ਆਪਣੀ ਪਾਲਿਸੀ ਅਪਡੇਟ ਕੀਤੀ ਸੀ ਤਾਂ ਕਿ ਤੁਹਾਡੇ ਪੇ ਆਊਟ ਨੂੰ ਹੋਰ ਵੀ ਸਿਕਿਉਰ ਬਣਾਇਆ ਜਾ ਸਕੇ। ਇਸ ਲਈ ਇਹ ਇਸ਼ੂ ਉਹਨਾਂ ਪੇਜਾਂ ਤੇ ਵੀ ਦਿਖਾਈ ਦੇ ਰਿਹਾ ਜਿਨ੍ਹਾਂ ਨੇ ਆਪਣਾ ਪੇ ਆਊਟ ਸੈਟਅਪ ਅੱਜ ਤੋਂ 4 ਜਾਂ 5 ਮਹੀਨੇ ਪਹਿਲਾਂ ਕੀਤਾ ਸੀ।
ਜ਼ਿਆਦਾਤਰ ਇਹ ਨਵੰਬਰ 2024 ਤੋਂ ਬਾਅਦ ਜਿਹੜੇ ਪੇਆਊਟ ਸੈਟਅਪ ਕੀਤੇ ਗਏ ਨੇ, ਉਹਨਾਂ ਤੇ ਇਹ ਇਸ਼ੂ ਦੇਖਣ ਨੂੰ ਮਿਲ ਰਿਹਾ ਹੈ। ਸੋ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂ ਜੇ ਤੁਹਾਡੇ ਪ੍ਰੋਫਾਈਲ ਜਾਂ ਪੇਜ ਤੇ ਇਹ ਵਾਲਾ ਇਸ਼ੂ ਲੱਗਿਆ ਹੋਇਆ ਹੈ। ਬਹੁਤ ਸਾਰੇ ਲੋਕ ਹੁਣ ਕੀ ਕਰਨਗੇ, ਇਸ ਇਸ਼ੂ ਦੇ ਨਾਂ ਤੇ ਤੁਹਾਡੇ ਤੋਂ ਬਹੁਤ ਸਾਰੇ ਪੈਸੇ ਮੰਗਣਗੇ ਕਿ ਅਸੀਂ ਇਸ ਨੂੰ ਠੀਕ ਕਰ ਦਿੰਨੇ ਆ। ਸੋ ਜਿਹੜਾ ਇਹ ਵਾਲਾ ਇਸ਼ੂ ਆ, ਨਾ ਤਾਂ ਇਸ ਨੂੰ ਮੈਨੂਅਲੀ ਠੀਕ ਕੀਤਾ ਜਾ ਸਕਦਾ, ਨਾ ਇਸ ਨੂੰ Facebook ਟੀਮ ਨਾਲ ਗੱਲ ਕਰਕੇ ਠੀਕ ਕੀਤਾ ਜਾ ਸਕਦਾ, ਕਿਉਂਕਿ Facebook ਦੀ ਪਾਲਿਸੀ ਕਰਕੇ ਇਹ ਵਾਲਾ ਇਸ਼ੂ ਤੁਹਾਨੂੰ ਲੱਗਿਆ ਹੋਇਆ ਹੈ। ਬਸ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ, ਤੁਸੀਂ ਆਪਣੀ ਮੋਨੋਟਾਈਜੇਸ਼ਨ ਦੀ ਸੈਟਿੰਗ ਵਿੱਚ ਜਾ ਕੇ ਚੈੱਕ ਕਰਦੇ ਰਹਿਣਾ ਹੈ ਕਿ ਉੱਥੇ ਤੁਹਾਨੂੰ ਕੋਈ ਅਪਡੇਟ ਤਾਂ ਨਹੀਂ ਦਿਖਾਈ ਦੇ ਰਿਹਾ। ਜੇ ਤੁਹਾਨੂੰ ਕੋਈ ਉੱਥੇ ਅਪਡੇਟ ਦਿਖਾਈ ਦੇ ਰਿਹਾ ਤਾਂ ਤੁਸੀਂ ਉਸ ਨੂੰ ਅਪਡੇਟ ਕਰ ਲੈਣਾ ਹੈ, ਜਿਸ ਤੋਂ ਬਾਅਦ ਤੁਹਾਡਾ ਇਹ ਵਾਲਾ ਇਸ਼ੂ ਜਿੰਨੀ ਤਰੀਕ ਉੱਥੇ ਲਿਖੀ ਹੋਈ ਆ, ਉਨੀ ਤਰੀਕ ਤੋਂ ਬਾਅਦ ਆਪਣੇ ਆਪ ਹੀ ਠੀਕ ਹੋ ਜਾਣਾ ਹੈ। ਸੋ ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਲਾਈਕ ਕਰਕੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਜੇ ਤੁਹਾਨੂੰ ਤੁਹਾਡੇ ਪੇਜ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦਿੱਕਤ ਆ ਰਹੀ ਆ ਤਾਂ ਮੈਸੇਂਜਰ ਦੇ ਵਿੱਚ ਮੈਸੇਜ ਕਰਿਓ, ਉੱਥੋਂ ਤੁਹਾਨੂੰ ਪੂਰੀ ਜਾਣਕਾਰੀ ਦਿੱਤੀ ਜਾਵੇਗੀ। ਜੇ ਤੁਸੀਂ Facebook ਪੇਜ ਤੇ ਦੇਖ ਰਹੇ ਹੋ, ਫੋਲੋ ਕਰ ਲਿਓ, ਜਾਂ YouTube ਤੇ ਦੇਖ ਰਹੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।